ਇੱਥੋਂ ਨਵਾਂਸ਼ਹਿਰ ਸਲੋ ਰੋਡ ਤੇ ਰਹਿਣ ਵਾਲੇ ਸੁਖਜੀਤ ਕੌਰ, ਜਿਨ੍ਹਾਂ ਤੇ ਅੱਜ ਭਾਣ ਮਜਾਰੇ ਦੀ ਸੜਕ ਦੇ ਉੱਤੇ ਜਾਂਦਿਆਂ ਹਮਲਾਵਰਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਲੁਟੇਰੇ, ਖਾਸ ਕਰਕੇ ਸ਼ਬਦ ਆਪਾਂ ਕਹਿ ਲਈਏ ਲੁਟੇਰਿਆਂ ਵੱਲੋਂ ਹਮਲਾ ਕੀਤਾ ਗਿਆ। ਇਸ ਖਬਰ ਦੇ ਉੱਤੇ ਸਵੇਰ ਦੀ ਸਾਡੀ ਨਜ਼ਰ ਬਣੀ ਹੋਈ ਹੈ ਔਰ ਹੁਣ ਪਤਾ ਇਹ ਲੱਗਿਆ ਕਿ ਸੁਖਜੀਤ ਕੌਰ ਜਿਹੜੇ ਆ ਉਹ ਸਟੇਬਲ ਹੋ ਚੁੱਕੇ ਨੇ। ਡਾਕਟਰਾਂ ਨੇ ਸਾਨੂੰ ਅਲਾਉ ਕੀਤਾ ਕਿ ਅਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ। ਸਮਝਾਉਂਗੇ ਮੌਕੇ ਤੇ ਹੋਇਆ ਕੀ ਜੀ?
ਮੈਂ ਇੱਧਰੋਂ ਹਾਈਵੇ ਤੋਂ ਉੱਤਰ ਕੇ ਥੱਲੇ ਜਾਂਦੀ ਸੀਗੀ ਅਤੇ ਉਹ ਪਤਾ ਨਹੀਂ ਮੈਨੂੰ ਕਿੱਦਾਂ ਜਾਣੀ ਕਿ ਮੂਹਰੇ ਇੱਕਦਮ ਆ ਕੇ ਮੇਰੇ ਨਾ ਹਥਿਆਰ ਕੱਢ ਕੇ ਸਿਰ ਨੂੰ ਮਾਰਨ ਲੱਗੇ ਸੀਗੇ।
ਜੀ, ਸਿੱਧਾ ਹੀ?
ਸਿੱਧਾ ਹੀ।
ਹਾਂਜੀ।
ਅਤੇ ਉਹਨੇ ਫਿਰ ਉਸੇ ਵੇਲੇ ਆਪਣੇ ਹਥਿਆਰ ਕੱਢਿਆ ਅਤੇ ਮੈਂ ਆਪਣੇ ਹੱਥ ਲੱਤ ਮਾਰ ਕੇ ਪਹਿਲਾਂ ਸਿੱਟਿਆ ਮੈਨੂੰ ਉਹਨਾਂ ਨੇ ਸਕੂਟਰੀ ਤੋਂ, ਸਕੂਟਰੀ 'ਚ ਲੱਤ ਮਾਰੀ ਆ ਅਤੇ ਉਸ ਤੋਂ ਬਾਅਦ ਫਿਰ ਉਹ ਲੱਗ ਪਏ ਮਾਰਨ, ਮੈਂ ਆਪਣੇ ਬਚਾਅ ਹੱਥ ਕੀਤੇ ਮੂਹਰੇ, ਸਿਰ 'ਤੇ ਲੱਗਣ ਨਹੀਂ ਦਿੱਤੀ ਹੈਗੀ।
ਅੱਛਾ ਜੀ।
ਨਹੀਂ, ਉਹਨੇ ਆਪੇ ਬਾਲੀਆਂ ਲਾਹ ਲਈਆਂ, ਇੱਕ ਮੁੰਦੀ ਆ, ਦਸ ਹਜ਼ਾਰ ਰੁਪਈਆ ਸੀਗਾ।
ਜਾਂ ਫੋਨ ਦੇ? ਅੱਛਾ ਜੀ।
ਹਾਂਜੀ।
ਪਿੱਛੋਂ ਪਿੱਛਾ ਕਰਦੇ ਆ ਸੀ ਕੁਛ ਇਹਦਾ ਇਦਾਂ ਦਾ?
ਮੈਨੇ ਮੈਨੂੰ ਨਹੀਂ ਪਤਾ ਕੁਛ ਵੀ।
ਮੂੰਹ ਬੰਨੇ ਹੋਏ ਸੀ ਜੀ?
ਮੂੰਹ ਬੰਨਿਆ ਸੀ, ਕੁਛ ਨਹੀਂ ਪਤਾ ਮੈਨੂੰ ਇਸ ਗੱਲ।
ਤੇ ਟੱਕ ਬੜੇ ਡੂੰਘੇ ਲੱਗੇ ਹੋਏ ਔਰ ਮਹਿਸੂਸ ਹੋ ਰਿਹਾ ਕਿ ਤੇਜ਼ਧਾਰ ਹਥਿਆਰ ਜਿਹੜਾ ਉਹਨਾਂ ਨੇ ਜੋ ਵੀ ਹਥਿਆਰ ਵਰਤਿਆ ਜੀ।
ਜੀ ਬਿਲਕੁਲ, ਉਹਨੇ ਕੋਈ ਬਹੁਤ ਤੇਜ਼ਧਾਰ ਹਥਿਆਰ ਵਰਤਿਆ ਅਤੇ ਮਾਤਾ ਜੀ ਦੇ ਆਪਣਾ ਬਚਾਅ ਕਰਨ ਦੀ ਸੁਰ ਕਰਕੇ ਉਹਨਾਂ ਦਾ ਮੁਕਾਬਲਾ ਕੀਤਾ ਔਰ ਇਸ ਕਰਕੇ ਉਹ ਇਹਨਾਂ ਦੇ ਵਾਰ-ਵਾਰ ਹਿੱਟ ਕਰਦੇ ਰਹੇ, ਜਿਹਦੇ ਕਰਕੇ ਉਹਨਾਂ ਦੇ ਕਾਫੀ ਜ਼ਿਆਦਾ ਜ਼ਖਮ ਡੂੰਘੇ।
ਅੱਛਾ।